ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ?
ਗਲਤ ਹੈ।
ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਜੀ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਲ੍ਹ 'ਚ ਇਹਨਾਂ ਦੇ ਪਈਆਂ ਰਹਿਣ? ਯਾਰ, ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ, ਇਹਦੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾਗਾ?
ਬੋਲਦੇ।
ਤੇ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਯਾਰ, ਇਹ ਤੁਸੀਂ ਮੁੰਡੇ, ਕੋਈ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ?
ਸਰ, ਬਣੀ ਇੱਥੇ।
ਬਣਾਓ ਯਾਰ, ਵੀ ਜੁੱਤੀ
ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਾਲੇ ਸਰ, ਗਲ ਪੈਂਦੇ।
ਗਲ ਪੈਂਦੇ, ਸਾਨੂੰ ਦੱਸੋ ਸਹੀ ਨਾ, ਸਾਨੂੰ ਗਲ ਪੈਂਦੇ ਜੀ। ਲੈ ਹੁਣ ਗਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ।
ਸਰ, ਪੂਰਾ ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਸੀ, ਮੈਨੂੰ ਦੱਸੋ।
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ, ਛੱਡ ਦਿੰਦੇ ਸੀ। ਇੱਥੇ ਸਰ ਬੜਾ ਕੁਝ ਕੀਤਾ।
ਤੁਸੀਂ ਉਹਦੇ ਚਿੱਟਾ ਵੇਚਦਾ ਕਿਉਂ ਹੈ? ਕਾਹਦੇ ਵਾਸਤੇ ਪਿੰਡ ਜਾ ਰਿਹਾ? ਤੁਹਾਡਾ ਨਾਂ ਕਿਉਂ ਚੱਲਦਾ ਜੀ ਸਾਰੇ ਪਿੰਡ ਦੇ ਵਿੱਚ? ਸਾਰੇ ਪਿੰਡ ਦੀ ਥੂ ਥੂ ਕੀਤੀ ਤੁਹਾਡੀ। ਜਾ ਜਾ ਕੇ ਦੇਖੋ ਸਹੀ ਪਿੰਡ ਕਿਵੇਂ ਤੁਹਾਡੇ ਖਿਲਾਫ ਤੁਰਿਆ ਫਿਰਦਾ ਹੈਗਾ।
ਸਿਰਫ ਅਸੀਂ ਇਹੋ ਕਿਹਾ ਵੀ ਸਾਨੂੰ ਦੱਸ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਤੇ ਦੱਸ ਹੀ ਸਕਦੇ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਪੰਚਾਇਤ ਇੱਥੇ ਹੈਗੀ ਕਿ ਨਹੀਂ ਹੈਗੀ? ਬੰਦੇ ਹੈਗੇ ਕਿ ਨਹੀਂ ਹੈਗੇ? ਲੈ ਹੁਣ ਲੱਭ ਕੇ ਦੇਖ ਲੈ ਫਿਰ। ਹੁਣ ਦੇਖ ਲੱਭ ਕੇ। ਮੈਂ ਦੱਸਾਂ।
ਸਾਨੂੰ ਦੱਸ ਲੈ ਕੇ ਕਿੱਥੇ ਚੱਲੇ ਜੇ?
ਸੀਗੇ ਜਿਸ ਤਰ੍ਹਾਂ ਦੀ ਹਦਾਇਤਾਂ ਆ ਰਹੀਆਂ ਹੈਗੀਆਂ ਆਪਣੇ ਸੀਐਮ ਸਾਹਿਬ ਵੱਲੋਂ, ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ, ਜਿਹੜੀ ਕਿ ਚਿੱਟੇ ਦੇ ਉੱਪਰ ਹੈਗੀਆਂ ਤੇ ਨਾਲ ਹੀ ਜਿਹੜੇ ਗੈਂਗਸਟਰ ਦੇ ਉੱਪਰ ਹੈਗੀਆਂ। ਸੋ ਇਸੀ ਲੜੀ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਅਲੱਗ-ਅਲੱਗ ਟੀਮਾਂ ਬਣਾਈਆਂ, ਵਰਦੀਧਾਰੀ ਵੀ ਤੇ ਨਾਲੇ ਜਿਹੜੇ ਸਿਵਲ ਦੇ ਵਿੱਚ ਵੀ ਹੈਗੇ। ਸਾਡੇ ਕੋਲ ਸਪੈਸ਼ਲ ਟੀਮਾਂ ਹੈਗੀਆਂ, ਜਿਹਦੇ ਵਿੱਚ ਲਿਸਟਾਂ ਅਲੱਗ-ਅਲੱਗ ਬਣ ਰਹੀਆਂ। ਸੋ ਇਸੇ ਲੜੀ ਦੇ ਵਿੱਚ ਅਸੀਂ ਇੱਕ ਐਫਆਈਆਰ ਨੰਬਰ 104 25/5 25/2/2025 ਨੂੰ ਅਸੀਂ ਦਿੱਤੀ ਸੀ ਐਨਡੀਪੀਐਸ ਦੀ। 20 ਗ੍ਰਾਮ ਅਸੀਂ ਹੈਰੋਇਨ ਫੜੀ ਸੀਗੀ ਹਰਦੇਵ ਸਿੰਘ ਇਲੀਅਸ ਦੇਬੇ ਕੋਲੋਂ। ਤੇ ਉਹਨੂੰ ਜਿਸ ਵੇਲੇ ਅਸੀਂ ਅਰੈਸਟ ਕੀਤਾ ਹੈਗਾ, ਉਹਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈਗਾ। ਤੇ ਉਹਦੀ ਪੁੱਛਗਿੱਛ ਦੇ ਵਿੱਚ ਲੜਕਾ ਇੱਕ ਆਉਂਦਾ ਹੈਗਾ ਜੋਬਨਪ੍ਰੀਤ ਏਲੀਅਸ ਗਿਆਨੀ, ਕੱਲੇ ਪਿੰਡ ਦਾ ਹੈਗਾ। ਇਸੇ ਸਬੰਧ ਦੇ ਵਿੱਚ ਦੋ ਟੀਮਾਂ ਸਾਡੀ ਬਣੀਆਂ ਸੀ, ਚੌਕੀ ਇੰਚਾਰਜ ਜਿਹੜੇ ਹੈਗੇ ਗੁਰਪਾਲ ਫਤਿਹਾਬਾਦ ਦੇ ਤੇ ਨਾਲ ਥਾਣੇ ਦੀ ਟੀਮ ਬਣੀ ਸੀ। ਅਰਲੀ ਮਾਰਨਿੰਗ 4 ਵਜੇ ਰੇਡ ਕੀਤੀ ਜਾਂਦੀ ਹੈਗੀ ਤੇ ਬੰਦੇ ਨੂੰ ਅਸੀਂ ਫੜ ਲੈਂਦੇ, ਜੋਬਨਪ੍ਰੀਤ ਨੂੰ ਫੜ ਲਿਆ ਗਿਆ। ਜਿਸ ਵੇਲੇ ਜਾਣ ਲੱਗਦੇ ਤੇ ਨਾਲ ਹੀ ਉਹਨਾਂ ਦੇ ਘਰ ਦੇ, ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਉਹਨਾਂ ਨੇ ਸਾਡੀ ਗੱਡੀ ਤੇ ਪਥਰਾਵ ਕੀਤਾ, ਬੰਦੇ ਨੂੰ ਛੁਡਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਤੇ ਫਾਇਰ ਵੀ ਕੀਤੇ ਗਏ। ਸੋ ਇਸ 'ਚ ਸਾਡੇ ਮੁਲਾਜ਼ਮ ਦੇ ਵੀ ਸੱਟ ਵੱਜੀ ਹੈਗੀ ਹੈ, ਉਹ ਵੀ ਜੇਰੇ ਇਲਾਜ ਹੈਗੇ ਤੇ ਜੋਬਨਪ੍ਰੀਤ ਨੂੰ ਅਸੀਂ ਫੜ ਲਿਆ ਗਿਆ ਜੀ।
ਸਰ, ਕੋਈ ਜਿਹੜੇ ਹਮਲਾਵਰ ਉਹਨਾਂ ਖਿਲਾਫ ਕੋਈ ਮਾਮਲਾ ਦਰਜ ਕੀਤਾ?
ਹਾਲੇ 307 ਉਹਦਾ ਪਰਚਾ ਦੇਣ ਲੱਗੇ, 25 54 59 ਨਾਲ ਲਗਾਈ ਹੈ, 353, 186 ਵਗੈਰਾ ਸਾਰੇ ਨਾਲ ਲਗਾਈ, ਜਿਹੜਾ ਮੁਲਾਜ਼ਮ ਤੇ ਹਮਲਾ ਕੀਤਾ ਹੈਗਾ। ਸੋ ਉਹਨਾਂ ਦੀ ਲੇਡੀਜ਼ ਵਗੈਰਾ ਵੀ ਹੈਗੀਆਂ ਸਾਰੀਆਂ, ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ, ਟੀਮਾਂ ਗਈਆਂ ਹੋਈਆਂ ਸਾਰੀਆਂ।
ਆਪਣੇ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਨਾਮ ਕੀ ਸਰ?
ਸੁਰਜੀਤ ਸਿੰਘ ਹੈ ਜੀ, ਏਐਸਆਈ ਸੁਰਜੀਤ ਸਿੰਘ ਹੈ ਲੜਕਾ।